ਕਪੂਰਥਲਾ ਸ਼ਹਿਰ ਦੇ ਵਿੱਚ ਪੈਂਦੇ ਪਿੰਡ ਚੱਲ ਬੀਬੜੀ ਤੇ ਸਰਪੰਚ ਕੁਲਵੰਤ ਕੌਰ ਜੀ ਨਾਲ ਜਦੋਂ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਪਤੀ ਪੰਚਾਇਤ ਮੈਂਬਰ ਰਹਿ ਚੁੱਕੇ ਹਨ ਤੇ ਪਿੰਡ ਦੇ ਲੋਕਾਂ ਦੀ ਸਹਿਮਤੀ ਨਾਲ ਉਹਨਾਂ ਨੂੰ ਪਿੰਡ ਦਾ ਸਰਪੰਚ ਬਣਾਇਆ ਗਿਆ। ਕੁਲਵੰਤ ਕੌਰ ਨੇ ਦੱਸਿਆ ਕਿ ਉਹ ਪਿੰਡ ਦਾ ਕੰਮ ਪਿੰਡ ਦੇ ਮੈਂਬਰਾਂ ਤੇ ਪਿੰਡ ਦੇ ਲੋਕਾਂ ਦੀ ਸਲਾਹ ਨਾਲ ਹੀ ਕਰਨਗੇ, ਜੋ ਕਿ ਪਿੰਡ ਦੀ ਭਲਾਈ ਵਾਸਤੇ ਹੋਵੇਗਾ। ਜਦੋਂ ਇਸ ਸਬੰਧ ਵਿੱਚ ਕੁਲਵੰਤ ਕੌਰ ਦੇ ਪੁੱਤਰ ਮੰਗਾ ਜੀ ਨਾਲ ਗੱਲ ਕੀਤੀ ਗਈ ਤਾਂ ਮੰਗਾ ਜੀ ਨੇ ਦੱਸਿਆ ਕਿ ਉਹਨਾਂ ਦਾ ਸੁਪਨਾ ਹੈ ਕਿ ਉਹ ਆਪਣੇ ਪਿੰਡ ਨੂੰ ਬਿਲਕੁਲ ਸਾਫ਼ ਸੁਥਰਾ ਬਣਾ ਦੇਣ। ਮੰਗਾ ਜੀ ਨੇ ਇਹ ਵੀ ਦੱਸਿਆ ਕਿ ਪਹਿਲ ਦੇ ਆਧਾਰ ਤੇ ਉਹ ਆਪਣੇ ਪਿੰਡ ਦੇ ਛੱਪੜ ਅਤੇ ਸਕੂਲ ਦਾ ਕੰਮ ਕਰਵਾਉਣਗੇ ਤੇ ਜੋ ਗਲੀਆਂ ਕੱਚੀਆਂ ਹਨ ਤੇ ਜਿਨ੍ਹਾਂ ਗਲੀਆਂ ਵਿੱਚ ਸੀਵਰੇਜ ਦੀ ਮੁਸ਼ਕਿਲ, ਉਹਨੂੰ ਸਹੀ ਕਰਵਾਉਣਗੇ। ਬਾਅਦ ਵਿੱਚ ਡਿਸਪੈਂਸਰੀ ਅਤੇ ਜਿਮ ਦਾ ਵੀ ਕੰਮ ਉਹ ਜ਼ਰੂਰ ਕਰਵਾਉਣਗੇ। ਪੇਸ਼ ਹੈ ਕਪੂਰਥਲਾ ਤੋਂ ਸੀਨੀਅਰ ਕ੍ਰਾਈਮ ਰਿਪੋਰਟ ਪ੍ਰਭਾਕਰ ਅਤੇ ਸਹਿਯੋਗੀ ਮਨੀ ਸ਼ਰਮਾ ਦੀ ਖਾਸ ਰਿਪੋਰਟ, ਕੈਮਰਾਮੈਨ ਮਦਨ ਲਾਲ ਦੇ ਨਾਲ।
ਕਪੂਰਥਲਾ ਸ਼ਹਿਰ ਦੇ ਚੱਲ ਬੀਬੜੀ ਪਿੰਡ ਵਿੱਚ ਆਇਆ ਆਪਣੇ ਸਹਿਯੋਗੀ ਮਨੀਸ਼ ਸ਼ਰਮਾ ਨਾਲ। ਕੁਝ ਕੰਪਲੇਂਟਸ ਵਗੈਰਾ ਆਈਆਂ ਸੀਗੀਆਂ ਪਿੰਡ ਦੇ ਬਾਰੇ ਕਿ ਜੋ ਇਸ ਟਾਈਮ ਸਹਿਮਤੀ ਨਾਲ ਸਰਪੰਚ ਬਣੇ, ਉਹ ਲਾਇਕ ਨਹੀਂ ਸਰਪੰਚ ਬਣਾਉਂਦੇ, ਠੀਕ ਹੈ। ਲੇਕਿਨ ਅਸੀਂ ਪਿੰਡ ਵਿੱਚ ਆ ਕੇ ਵੈਰੀਫਾਈ ਕੀਤੀ ਕਿ ਬੰਦੇ ਤਾਂ ਕਾਫੀ ਅੱਛੇ ਇਨਸਾਨ ਹੈ, ਜਿਨ੍ਹਾਂ ਨੇ ਸਹਿ ਸਹਿਮਤੀ ਨਾਲ ਲੋਕਾਂ ਨੇ ਬਣਾਇਆ ਵਾ। ਆਓ ਪਹਿਲਾਂ ਤਾਂ ਇਹ ਪੁੱਛੀਏ ਇਹਨਾਂ ਨੂੰ ਕਿ ਇਹਨਾਂ ਨੇ ਪਿੰਡ ਦੇ ਵਿਕਾਸ ਵਾਸਤੇ ਕੀ ਕੁਝ ਸੋਚਿਆ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਜੀ ਤੁਹਾਡਾ?
ਮੇਰਾ ਨਾਂ ਸਤਨਾਮ ਸਿੰਘ ਹੈ ਜੀ।
ਸਤਨਾਮ ਸਿੰਘ ਜੀ, ਕੁਝ ਕੰਪਲੇਂਟਸ ਵਗੈਰਾ ਆਈਆਂ ਸੀਗੀਆਂ ਸਾਡੇ ਸਹਿਯੋਗੀ ਨੂੰ ਕਿ ਮਤਲਬ ਪਿੰਡ ਦਾ ਵਿਕਾਸ ਜੋ ਸਹਿਮਤੀ ਨਾਲ ਸਰਪੰਚ ਬਣਾ ਰਿਹਾ, ਇਹਨਾਂ ਦਾ ਮਤਲਬ ਕੰਮ ਕੁਮ ਨਹੀਂ ਕਰਨਗੇ। ਇਸ ਤੇ ਅਸੀਂ ਵੈਰੀਫਾਈ ਕੀਤਾ, ਲੇਕਿਨ ਉਹ ਤਾਂ ਸਾਰੀ ਗੱਲਾਂ ਗਲਤ ਆ, ਠੀਕ ਆ। ਤੁਸੀਂ ਚਲੋ ਆਪਣੇ ਬਾਰੇ ਦੱਸੋ ਕਿ ਤੁਸੀਂ ਪਿੰਡ ਦੇ ਵਿਕਾਸ ਵਾਸਤੇ ਕੀ ਕੁਝ ਸੋਚਿਆ?
ਭਾਜੀ, ਫਿਲਹਾਲ ਤਾਂ ਹਾਲੇ ਨਵਾਂ ਨਵਾਂ ਕੰਮ ਆ ਅਤੇ ਬਾਕੀ ਕੋਸ਼ਿਸ਼ ਕਰਾਂਗੇ ਕਿ ਸਭ ਤੋਂ ਪਹਿਲਾਂ ਕਿ ਜਿੱਦਾਂ ਇੱਕ ਤਾਂ ਸਕੂਲ, ਆਪਣੇ ਸਕੂਲ ਹੋ ਗਿਆ, ਠੀਕ ਆ, ਅਤੇ ਉਸ ਤੋਂ ਬਾਅਦ ਆਪਣੇ ਡਿਸਪੈਂਸਰੀ ਹੋ ਗਈ ਆ।
ਜੀ। ਜੀ।
ਬਾਕੀ ਜਿੱਦਾਂ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਮੁੰਡੇ ਨਸ਼ਿਆਂ ਵੱਲ ਜਾਂਦੇ ਆ ਅਤੇ ਕੋਸ਼ਿਸ਼ ਇਹੀ ਆ ਕਿ ਪਿੰਡ ਵਿੱਚ ਜਿੰਮ ਦਾ ਕੰਮ ਕੀਤਾ ਜਾਵੇ।
ਜੀ। ਜੀ।
ਅਤੇ ਬਾਕੀ ਥੋੜ੍ਹਾ ਬਹੁਤਾ ਆਪਣੇ ਹੁਣ ਇੱਧਰ ਗੱਲ ਚੱਲਦੀ ਪਈ ਸੀ ਸਾਡੇ ਛੱਪੜ ਦੀ, ਕਿਉਂਕਿ
ਸ਼ਮਸ਼ਾਨ ਘਾਟ ਦੀ ਗਲੀ ਉਹਦੀ ਸਫਾਈ ਕਰ।
ਜੀ।
ਪਿੰਡ ਵਿੱਚ ਬਹੁਤ ਜ਼ਿਆਦਾ ਬੁਰੀ ਹਾਲਤ ਛੱਪੜ ਦੀ ਆ।
ਜੀ।
ਅਤੇ ਹੁਣ ਕੋਸ਼ਿਸ਼ ਕਰਾਂਗੇ ਅਤੇ ਇਹਨੂੰ ਛੱਪੜ ਨੂੰ ਪਿੰਡੋਂ ਬਾਹਰ ਹੀ ਲੈ ਕੇ ਜਾਈਏ।
ਜੀ।
ਅਤੇ ਬਾਕੀ ਹੁਣ ਤੁਸੀਂ ਦੇਖ ਹੀ ਲਿਆ।
ਯਾਨੀ ਕਿ ਮਤਲਬ ਤੁਸੀਂ ਚਾਹੁੰਦੇ ਹੋ ਕਿ ਜਿਹੜਾ ਆਪਣਾ ਸਕੂਲ ਆ ਪਿੰਡ ਦਾ, ਇੱਥੇ ਦੇ ਬੱਚੇ ਸ਼ਿਕਸ਼ਿਤ ਹੋਣ, ਮੁੰਡੇ ਨਸ਼ਿਆਂ ਤੋਂ ਬਚ ਕੇ ਹੈਲਥ ਵੱਲ ਧਿਆਨ ਦੇਣ, ਅਤੇ ਜਿਹੜੇ ਜਿੰਮ ਜੁਮ ਆ, ਮਤਲਬ ਗਰਾਊਂਡ ਵਗੈਰਾ ਤੁਸੀਂ ਬਣਾਉਣੀ ਆ, ਉਹ ਬੱਚੇ ਖੇਲਣ ਕੁੱਦਣ ਵਾਸਤੇ, ਹੈ ਨਾ?
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਅਤੇ ਤੁਸੀਂ ਮਤਲਬ ਜਿੱਦਾਂ ਆਪਣਾ ਕਿ ਲੋਕਾਂ ਨੇ ਕਿਹਾ ਕਿ ਮਤਲਬ ਜਿਹੜੇ ਸਾਬਕਾ ਸਰਪੰਚ ਆ, ਉਹਨਾਂ ਦੀ ਕੁਝ ਕਮੀਆਂ ਸੀਗੀਆਂ, ਠੀਕ ਹੈ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਨਹੀਂ ਭਾਜੀ, ਇੱਦਾਂ ਆ, ਚਲੋ ਜੋ ਵੀ ਸਰਪੰਚ ਆਉਂਦਾ ਉਹ ਇਹੀ ਸੋਚਦਾ ਵੀ ਮੈਂ ਪਿੰਡ ਦਾ ਵੱਧ ਤੋਂ ਵੱਧ ਕਰਾਂ, ਠੀਕ ਹੈ ਨਾ।
ਜੋ ਵੀ ਕੀਤਾ ਵਧੀਆ।
ਬਾਕੀ ਉਹਨਾਂ ਨੇ ਵੀ ਚਲੋ ਵਧੀਆ ਕੀਤਾ, ਬਾਕੀ ਜਿੱਥੇ ਥੋੜ੍ਹਾ ਬਹੁਤਾ ਕੰਮ ਰਹਿੰਦਾ ਆ ਜਾਂ ਕੁਛ ਛੁੱਟਿਆ ਹੋਇਆ, ਉਹ ਆਪਾਂ ਨਵੇਂ ਸਿਰੋਂ ਸ਼ੁਰੂ ਕਰਾਂਗੇ।
ਠੀਕ ਹੈ, ਯਾਨੀ ਕਿ ਤੁਸੀਂ ਸੋਚਿਆ ਕਿ ਪਿੰਡ ਦੇ ਵਿਕਾਸ ਵਾਸਤੇ ਕੀ ਕੁਝ ਕਰਨਾ।
ਹਾਂਜੀ ਹਾਂਜੀ।
ਅਤੇ ਇੱਕ ਗੱਲ ਹੋਰ ਦੱਸੋ ਕਿ ਜਿੱਦਾਂ ਮਤਲਬ ਲੋਕੀ ਕੰਪਲੇਂਟਸ ਵਗੈਰਾ ਕਰ ਰਹੇ ਸੀਗੇ ਕਿ ਜਿਹੜੇ ਨਵੇਂ ਸਰਪੰਚ ਬਣਾ ਰਹੇ ਆ, ਲੋਕਾਂ ਨੇ ਸਹਿਮਤੀ ਨਾਲ ਕੀਤੀ ਆ, ਠੀਕ ਹੈ, ਇਹ ਮਤਲਬ ਅਸੀਂ ਪਿੰਡ 'ਚ ਆ ਕੇ ਵੈਰੀਫਾਈ ਕੀਤੀ ਆ, ਠੀਕ ਹੈ, ਤਫਤੀਸ਼ ਕੀਤੀ, ਇੱਥੇ ਤਾਂ ਕੁਛ ਤੁਹਾਡੇ ਬਾਰੇ ਗਲਤ ਨਹੀਂ ਕਿਹਾ, ਤੇ ਲੋਕੀ ਕਿਉਂ ਕੰਪਲੇਂਟ ਕਰ ਰਹੇ ਨੇ?
ਠੀਕ। ਹਾਂਜੀ। ਬਾਕੀ ਭਾਜੀ ਹੁਣ ਉਹ ਤਾਂ ਰੱਬ ਹੀ ਜਾਣਦਾ, ਬਾਕੀ ਤੁਸੀਂ ਆਏ ਆ, ਤੁਸੀਂ ਪਤਾ ਕੀਤਾ ਅਤੇ ਤੁਸੀਂ ਲੋਕਾਂ ਨਾਲ ਬੈਠ ਕੇ ਗੱਲਬਾਤ ਵੀ ਕੀਤੀ ਆ, ਤੁਹਾਨੂੰ ਕਲੀਅਰ ਹੋਈ ਗਿਆ ਹੋਣਾ।
ਠੀਕ ਹੈ।
ਹਾਂਜੀ।
ਨਮਸਕਾਰ ਮਾਤਾ ਜੀ।
ਨਮਸਕਾਰ ਜੀ।
ਕੀ ਨਾਮ ਮਾਤਾ ਜੀ ਤੁਹਾਡਾ?
ਕੁਲਵੰਤ ਕੌਰ ਜੀ।
ਕੁਲਵੰਤ ਜੀ, ਪਹਿਲਾਂ ਤੇ ਆਹ ਦੱਸੋ ਕਿ ਜਿੱਦਾਂ ਤੁਹਾਡੇ ਲੜਕੇ ਨੇ ਦੱਸਿਆ ਮੰਗੇ, ਉਹਨਾਂ ਦੇ ਕਾਫੀ ਅੱਛੇ ਵਿਚਾਰ ਲੱਗੇ ਸਾਨੂੰ ਕਿ ਹਾਂਜੀ, ਤੁਸੀਂ ਆਹ ਦੱਸੋ ਕਿ ਤੁਸੀਂ ਪਿੰਡ ਦੀ ਭਲਾਈ ਵਾਸਤੇ ਕੀ ਕੀ ਸੋਚਿਆ?
ਵਧੀਆ ਵਧੀਆ। ਮੈਂ ਪਿੰਡ ਦਾ ਨਾ ਮੈਂਬਰਾਂ ਸਰਪੰਚਾਂ ਨਾਲ ਸਹੀ ਮੈਂਬਰ ਵਾਸਤੇ ਵੀ ਜੋ ਵੀ ਵਿਕਾਸ ਪਿੰਡ ਦਾ ਵਧੀਆ ਕੰਮ ਕਰੂੰਗੀ, ਮੈਂ ਉਹਨਾਂ ਦੀ ਸਹਿਮਤੀ ਨਾਲ ਖੜ੍ਹੀ ਹੋਈ ਹਾਂ। ਜਿਹੜੇ ਪਿੰਡ ਦੇ ਕੰਮ ਰਹਿੰਦੇ ਮੈਂ ਸਹੀ ਕਰੂੰਗੀ। ਨਸ਼ਿਆਂ ਦਾ ਵੀ ਜੋ ਵੀ ਹੈਗਾ ਰੋਕੂ, ਜਿੱਥੇ ਜਿੱਥੇ ਦਾ ਕੰਮ ਹੈ ਮੈਨੂੰ ਗਰਾਊਂਡ ਦਾ ਮਿਲ ਜਾਏ, ਸ਼ਮਸ਼ਾਨ ਘਾਟ ਦਾ ਮਿਲ ਜਾਏ, ਉਹ ਵੀ ਕਰਵਾਉਂਗੀ। ਜੋ ਛੱਪੜ ਦਾ ਵੀ, ਜੋ ਸਕੂਲ ਦਾ, ਮੈਂ ਸਾਰਾ ਜਿੰਨਾ ਵੀ ਪਿੰਡ ਦਾ ਉਹਨਾਂ ਦੇ ਵਿਕਾਸ ਨਾਲ ਡਿਊਟੀ ਨਿਭਾਉਂਗੀ ਉਹਨਾਂ ਦੇ ਨਾਲ ਮੈਂ।
ਯਾਨੀ ਕਿ ਕਹਿਣ ਦਾ ਮਤਲਬ ਕਿ ਜੋ ਤੁਸੀਂ ਕੰਮ ਕਰੋਗੇ ਆਪਣੇ ਸਲਾਹ ਪਿੰਡ ਦੇ ਮੈਂਬਰਾਂ ਨਾਲ ਤੇ ਪਿੰਡ ਵਾਸੀਆਂ ਨਾਲ ਮਿਲ ਕੇ ਸਲਾਹ ਮਸ਼ਵਰਾ ਕਰਕੇ ਉਹੀ ਕੰਮ ਕਰੋਗੇ।
ਹਾਂ, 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 ਹਾਂਜੀ, ਹਾਂਜੀ, ਮੈਂ ਉਹਨਾਂ ਦੇ ਨਾਲ ਖੜ੍ਹੀ ਹਾਂ।
ਠੀਕ ਹੈ। ਤੇ ਮਾਤਾ ਜੀ, ਇੱਕ ਗੱਲ ਹੋਰ ਦੱਸੋ ਕਿ ਜਿਹੜਾ ਆਪਣੇ ਇੱਥੇ ਪਿੰਡ ਦੀ ਛੱਪੜ ਆ, ਠੀਕ ਹੈ, ਇਹਦੇ ਬਾਰੇ ਤੁਸੀਂ ਕੀ ਸੋਚਿਆ?
ਹਾਂਜੀ, ਹਾਂਜੀ। ਇਹਦੇ ਬਾਰੇ ਮੈਂ ਇਹ ਸੋਚਿਆ ਵੀ ਚਲੋ ਜਾਂ ਸਫਾਈ ਹੋ ਜਾਵੇ, ਜਾਂ ਜੋ ਖੂਹ ਬੂਹੇ ਬਣਦੇ ਨੇ ਉਹਦੇ ਵਿੱਚ ਉਹ ਬਸ ਛੱਪੜ 'ਚ ਪਾਣੀ ਪੈ ਜਾਵੇ, ਉਹਦੇ ਪੋਸ਼ਣ ਬਣ ਜਾਣ। ਇੱਥੇ ਗੰਦ ਬਹੁਤ ਆ, ਪਾਣੀ ਪੀਣ ਨੂੰ ਜੀਅ ਨਹੀਂ ਕਰਦਾ, ਬਿਮਾਰੀਆਂ ਬਹੁਤ ਸਾਡੇ ਪਿੰਡ ਦੇ ਵਿੱਚ ਹੈਗੀਆਂ।
ਤੇ ਇੱਕ ਗੱਲ ਹੋਰ ਆ ਕਿ ਜਿੱਦਾਂ ਆਪਣੇ ਸਾਬਕਾ ਸਰਪੰਚ ਸਾਹਿਬ, ਇਹਨਾਂ ਨੇ ਕੁਝ ਖਾਸ ਕੰਮ ਨਹੀਂ ਕੀਤੇ, ਤੇ ਤੁਸੀਂ ਉਹਨਾਂ ਤੋਂ ਮਤਲਬ ਜਿਹੜੇ ਕੰਮ ਪੈਂਡਿੰਗ ਰਹਿ ਗਏ ਤੁਸੀਂ ਉਹ ਪੂਰੇ ਕਰਵਾ ਦੋਗੇ?
ਚਲੋ ਜੀ, ਜੋ ਵੀ ਕੋਸ਼ਿਸ਼ ਅਸੀਂ ਕਰਾਂਗੇ, ਜੋ ਉਹਨੇ ਵੀ ਕੀਤਾ ਵਧੀਆ ਕੀਤਾ, ਜੋ ਸਾਡੇ ਕੋਲ ਅਸੀਂ ਵੀ ਅਗਾਂਹ ਵਧੀਆ ਕੰਮ ਕਰਾਂਗੇ। ਪਿੰਡ ਦੇ ਬੰਦੇ ਭੈਣਾਂ ਭਰਾਵਾਂ ਦੇ ਨਾਲ ਮੈਂ ਖੜ੍ਹੀ ਹੋਈ ਹਾਂ, ਉਹਨਾਂ ਨੇ ਮੈਨੂੰ ਸੋਹਣਾ ਸਹਿਯੋਗ ਦਿੱਤਾ ਅਤੇ ਉਹਨਾਂ ਦੇ ਨਾਲ ਮੈਂ ਡਿਊਟੀ ਨਿਭਾ ਰਹੀ ਹਾਂ ਇਸ ਟਾਈਮ।
ਮੇਰੇ ਨਾਲ ਸਹਿਯੋਗੀ ਮਨੀਸ਼ ਸ਼ਰਮਾ, ਕੈਮਰਾਮੈਨ ਮਦਨ ਲਾਲ, ਕਪੂਰਥਲਾ ਤੋਂ ਰਿਪੋਰਟ।